The number you have dialed is currently busy. Please try later.
Phone ਕੱਟ ਦਿੱਤਾ ਮੇਰਾ। ਇੱਕ ਤੇ ਨਾ ਵਿੱਕੀ ਨੇ ਘਰ ਨਹੀਂ ਟਿਕਣਾ ਹੁੰਦਾ, ਤੇ ਜੇ ਫੋਨ ਲਾਓ ਤੇ ਫੋਨ ਕੱਟ ਦੇਣਾ ਹੁੰਦਾ। ਫੇਰ ਲਾਉਣੀ ਆ ਨਾ।
The number you have dialed is currently busy.
ਹੱਦ ਆ, ਦਿਮਾਗ ਹੀ ਖਰਾਬ ਹੋਇਆ ਪਿਆ ਇਹਨਾਂ ਦਾ ਤੇ। ਭਾਵੇਂ ਅਗਲੇ ਬੰਦੇ ਨੂੰ ਕੋਈ ਜ਼ਰੂਰੀ ਕੰਮ ਹੋਵੇ ਤੇ ਇਹਨਾਂ ਨੇ ਫੋਨ ਨਹੀਂ ਚੁੱਕਣਾ ਹੁੰਦਾ, ਅੱਗੋਂ ਫੋਨ ਕੱਟੀ ਜਾਣਾ ਹੁੰਦਾ। ਗੁੱਸਾ ਮੈਨੂੰ ਇੰਨਾ ਚੜ੍ਹਨ ਡਿਆ, ਕੋਈ ਕਹਿਣ ਦੀ ਗੱਲ ਨਹੀਂ। ਕਮ ਸੇ ਕਮ ਤੁਸੀਂ ਫੋਨ ਚੁੱਕੋ ਤੇ ਸਹੀ, ਗੱਲ ਤੇ ਕਰੋ ਕਿ ਜਾਂ ਮੈਂ ਕੋਈ ਕੰਮ ਕਰਨ ਡਿਆ ਜਾਂ ਮੈਂ ਨਹੀਂ ਆ ਸਕਦਾ, ਕੋਈ ਤਾਂ ਕੋਈ ਗੱਲ ਕਰੋ ਸਹੀ। ਗਾੜੀ ਫੋਨ ਕੱਟ ਦੇਣਾ ਹੁੰਦਾ, ਜਿੱਦਾਂ ਭਲਾ ਬੜੇ ਅਫਸਰ ਲੱਗੇ ਆ ਤੇ ਡੀਸੀ ਲੱਗੇ ਆ। ਕਰਦਾ ਜਿੱਥੇ ਜੀ ਕਰਦਾ ਉੱਥੇ ਚੀਜ਼ ਰੱਖ ਦਿੰਦੇ ਆ।
ਨਾ ਕੀ ਫੋਨ ਤੇ ਫੋਨ ਕਰੀ ਜਾਣ ਡਈ ਸੀ? ਦੱਸ, ਮੈਂ ਕੈਨੇਡਾ ਚਲ ਗਿਆ ਵਾਂ?
ਨਹੀਂ, ਮੈਂ ਜੇ ਫੋਨ ਲਾਉਣੀ ਆ, ਕਮ ਸੇ ਕਮ ਫੋਨ ਚੁੱਕਿਆ ਤਾਂ ਕਰੋ। ਅਗਲੇ ਬੰਦੇ ਨੂੰ ਭਾਈ ਕੋਈ ਜ਼ਰੂਰੀ ਕੰਮ ਹੋਵੇ, ਤੁਸੀਂ ਗਾੜੀ ਫੋਨ ਇਦਾਂ ਕੱਟ ਦਿੰਦੇ ਆ ਜਿੱਦਾਂ ਪਤਾ ਨਹੀਂ ਤੁਸੀਂ ਕਿਹੜੀ ਮਹਿਫਲ 'ਚ ਬੈਠੇ ਜੇ।
ਤੇ ਮਹਿਫਲ 'ਚ ਬੈਠਾ ਸੀ ਤਾਂ ਹੀ ਕੱਟਣ ਡਿਆ ਸੀ। ਬੰਦਾ ਵੌਇਸ ਮੈਸੇਜ ਕਰ ਦਿੰਦਾ, ਠੀਕ ਆ, ਲਿਖ ਕੇ ਮੈਸੇਜ ਲਿਖ ਦਿੰਦਾ ਵਾ।
ਅੱਛਾ, ਹੁਣ ਮੇਰੇ ਨਾਲੋਂ ਵੱਧ ਤੁਹਾਡੇ ਯਾਰ ਹੋ ਗਏ ਜ਼ਰੂਰੀ ਹੈ।
ਮੇਰੀ ਸੁਣ ਲੈ ਗੱਲ, ਤੂੰ ਆਪਣੇ ਥਾਂ ਘਰ, ਯਾਰ ਦੋਸਤ ਮੇਰੇ ਆਪਣੇ ਥਾਂ। ਲੱਗੀ ਸਮਝ?
ਵਿੱਕੀ, ਮੈਨੂੰ ਆਹ ਗੱਲ ਤੁਹਾਡੀ ਬਿਲਕੁਲ ਨਹੀਂ ਜੇ ਸਹੀ ਲੱਗੀ। ਉਂਝ ਵੀ ਮੰਮੀ ਮੇਰੇ ਦੁਆਲੇ ਹੋਏ ਰਹਿੰਦੇ ਆ ਕਿ ਉਹ ਘਰ ਨਹੀਂ ਟਿਕਦਾ, ਉਹਦੀ ਅੱਡੀ ਨਹੀਂ ਲੱਗਦੀ ਹੈਗੀ, ਤੂੰ ਉਹਨੂੰ ਸਮਝਾਉਂਦੀ ਨਹੀਂ ਹੈਗੀ। ਮੈਂ ਤੇ ਤੁਹਾਨੂੰ ਕਹਿੰਦੀ ਰਹਿੰਦੀ ਆ, ਮੈਨੂੰ ਇਸ ਗੱਲ ਦੀ ਨਹੀਂ ਸਮਝ ਲੱਗਦੀ ਤੁਸੀਂ ਬਾਹਰ ਜਾਂਦੇ ਕਿਉਂ ਜੇ? ਨਾ ਕੋਈ ਕੰਮ ਨਾ ਕੋਈ ਕਾਰ, ਘਰ ਬਹਿ ਜਾਇਆ ਕਰੋ ਹਾਂ।
ਅੱਛਾ, ਤੂੰ ਕੀ ਚਾਹੁੰਦੀ ਆ ਘਰ ਮੈਂ ਤੇਰੀ ਚੁੰਨੀ ਦੇ ਪੱਲੇ ਨਾ ਬੱਝਾ ਰਿਹਾ ਕਰਾਂ 24 ਘੰਟੇ?
ਅੱਛਾ, ਬਾਹਰ ਲੰਡਰਾਂ ਜਿਹਿਆਂ ਦੇ ਲਾਗੇ ਬਹਿ ਕੇ ਲੜਾਈਆਂ ਕਰਦੇ ਜੇ, ਸੌ ਗੱਲਾਂ ਬਾਤਾਂ ਨਿਕਲਦੀਆਂ ਫਿਰ।
ਜ਼ਬਾਨ ਸੰਭਾਲ ਕੇ ਕਹੂੰ, ਮੇਰੇ ਯਾਰਾਂ ਨੂੰ ਲੰਡਰ ਨਹੀਂ ਕਹਿਣਾ। ਖਬਰਦਾਰ ਜੇ ਉਹਨਾਂ ਬਾਰੇ ਕੋਈ ਗੱਲਬਾਤ ਕੀਤੀ ਤੇ।
ਅੱਛਾ, ਇਹਦਾ ਮਤਲਬ ਕਿ ਤੁਹਾਡੇ ਯਾਰ ਦੋਸਤ ਮੇਰੇ ਨਾਲੋਂ ਵੱਧ ਕੇ ਹੋ ਗਏ?
ਉਹ ਮੈਂ ਕਦੋਂ ਕਿਹਾ ਵਾ ਇੰਨੀ ਗੱਲ? ਯਾਰ ਦੋਸਤ ਆਪਣੀ ਥਾਂ ਤੇ ਤੂੰ ਆਪਣੀ ਥਾਂ, ਉਹਨਾਂ ਨੂੰ ਵਿੱਚ ਨਾ ਲਿਆਇਆ ਕਰ। ਨਾਲੇ ਦੱਸ, ਏਡੀ ਕਿਹੜੀ ਤੇਰੀ ਵੇਲਣੇ ਚ ਬਾਂਹ ਸੀ ਜਿਹੜਾ ਮੈਨੂੰ ਫੋਨ ਤੇ ਫੋਨ ਕਰੀ ਜਾਨੀ ਸੀ?
ਮੇਰਾ ਮੈਗੀ ਖਾਣ ਨੂੰ ਜੀ ਕਰਨ ਡਿਆ ਸੀ, ਉਹ ਮੰਗਵਾਉਣੀ ਸੀ ਤੁਹਾਡੇ ਕੋਲੋਂ।
ਲੈ ਦੱਸ, ਇੰਨਾ ਕੀ ਕੰਮ ਸੀ? ਪੁੱਟਿਆ ਪਹਾੜ ਤੇ ਨਿਕਲਿਆ ਚੂਹਾ। ਅਹੇ ਮੈਗੀ ਮੰਗਾਉਣੀ ਆ। ਉਹ ਇੰਨੇ ਕੁ ਕੰਮ ਪਿੱਛੇ ਤੂੰ ਮੇਰਾ ਦਿਮਾਗ ਖਰਾਬ ਕਰਕੇ ਰੱਖਤਾ। ਲੈ ਫੜਾ ਪੈਸੇ, ਲੈ ਕੇ ਆਵਾਂ ਮੈਗੀ।
ਵਿੱਕੀ, ਹੱਦ ਹੀ ਕਰਦੇ ਜੇ ਤੁਸੀਂ। ਉਹ ਮੇਰੇ ਕੋਲੋਂ ਕਿੱਥੋਂ ਹੋਣੇ ਆ ਪੈਸੇ?
ਤੇ ਹੋਰ ਕਿਹਦੇ ਕੋਲ ਆ?
ਉਹ ਜਿਹੜਾ ਮੇਰੇ ਕੋਲ 500 ਰੁਪਈਆ ਹੈਗਾ ਸੀ, ਉਹ ਤੇ ਮੈਂ ਤੁਹਾਨੂੰ ਉਦੋਂ ਦਵਾਈ ਵਾਸਤੇ ਦੇ ਦਿੱਤਾ ਆ।
ਤੇ ਆਹੋ, ਮੈਂ ਦਵਾਈ ਲੈਣ ਤੀ ਤੇ 500 ਖਤਮ ਬੈਠਾ 500।
ਹਾਂ, ਉਹ ਦੋ ਖੁਰਾਕਾਂ ਦੇ ਵਿੱਚ 500 ਰੁਪਈਆ ਖਤਮ ਹੋ ਗਿਆ।
ਖੁਰਾਕਾਂ 'ਚ 500 ਖਤਮ ਨਹੀਂ ਹੋਇਆ, ਤਾਕਤ ਦੇ ਟੀਕੇ ਵੀ ਲਵਾਏ 2 250 250 ਦੇ, ਖੁਰਾਕਾਂ ਦੇ ਉਹਦੇ ਦੇਣ ਵਾਲੇ ਆ ਸਗੋਂ ਅਜੇ, ਉਹ ਤੇ ਉਧਾਰ ਕੀਤਾ ਮੈਂ ਉਹਦੇ ਨਾਲ।
ਉਦੋਂ ਤੇ ਤੁਸੀਂ ਮੈਨੂੰ ਆਂਦੇ ਸੀ ਅਹੇ ਮੈਂ ਇੱਕ ਟੀਕਾ ਲਵਾਇਆ, ਹੁਣ ਤੁਸੀਂ ਮੈਨੂੰ ਕਹਿੰਦੇ ਮੈਂ ਦੋ ਟੀਕੇ ਲਵਾਏ ਆ।
ਤੇ ਉਦਣ ਇੱਕ ਹੀ ਲਵਾਇਆ ਵਾ, ਇੱਕ ਦਿਨ ਚ ਇੱਕੋ ਹੀ ਲੱਗਣਾ ਤਾਕਤ ਦਾ। ਅਗਲਾ ਕਹਿੰਦਾ ਸੀ ਅਗਲੇ ਦਿਨ ਫੇਰ ਲਵਾ ਕੇ ਜਾਈ, ਤੇ ਮੈਂ ਲਵਾ ਆਇਆ।
ਮੈਨੂੰ ਤੁਹਾਡੀ ਆਹ ਗੱਲ ਦੀ ਸਮਝ ਜੀ ਨਹੀਂ ਲੱਗੀ ਹੈਗੀ ਵੀ।
ਤੈਨੂੰ ਨਹੀਂ ਸਮਝ ਲੱਗਣੀ। ਲਿਆ ਪੈਸੇ ਲਿਆ, 50 ਰੁਪਈਏ ਦੇ ਜਾਂ 100 ਦੇ। ਮੈਗੀ ਦਾ ਪੈਕਟ ਕਿਤੇ ਕਿੰਨੇ ਕੁ ਦਾ ਹੋਣਾ? ਲੱਖਾਂ ਦਾ ਹੋਣਾ ਵਾ। ਜਾ ਫੋਲ ਆਪਣਾ ਪਰਸ ਪੁਰਸ, ਹੱਥ ਮਾਰ, ਉਹ ਚ ਹੋਣੇ ਹੀ ਆ।
ਮੇਰੇ ਕੋਲ ਨਹੀਂ ਹੈਗੇ ਪੈਸੇ।
ਰਹਿਣ ਦੇ ਫੇਰ ਮੈਗੀ, ਚੌਲ ਬਣਾ ਲਾ, ਫਿੱਕੇ ਖਾ ਲਾ ਫਿਰ। ਹਾਂ, ਨਾਲੇ ਮੈਨੂੰ ਵੀ ਖਵਾ ਲਾ।
ਹੁਣ ਜੇ ਨਾ ਫਿਰ ਤੁਸੀਂ ਕਰਨਾ ਤੇ ਮੇਰੀ ਗੱਲ ਦਾ ਗੁੱਸਾ ਹੀ ਆ। ਮੰਮੀ ਸਹੀ ਕਹਿੰਦੇ ਆ, ਤੁਹਾਡੀ ਵਾਕਈ ਨਹੀਂ ਅੱਡੀ ਲੱਗਦੀ ਹੈਗੀ। ਕੀ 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 ਪਤਾ ਤੁਸੀਂ ਬਾਹਰ ਜਾ ਕੇ ਕੀ ਕੁਝ ਖਾਂਦੇ ਪੀਂਦੇ ਜੇ ਤੇ ਕੀ ਕੁਝ ਕਰਦੇ ਫਿਰਦੇ ਜੇ।
ਨਹੀਂ, ਕੀ ਖਾਂਦਾ ਪੀਂਦਾ ਮੈਂ? ਕੀ ਮਤਲਬ ਤੇਰੇ ਕਹਿਣ ਦਾ?
ਨਹੀਂ, ਹੁਣ ਆ ਸਾਫ ਸਾਫ ਤੁਹਾਡਾ ਝੂਠ ਮੈਨੂੰ ਪਤਾ ਲੱਗਾ ਗਿਆ ਵਾ। ਆਏ ਉਦੋਂ ਤੁਸੀਂ ਇੱਕ ਟੀਕਾ ਲਵਾਇਆ, ਅੱਜ ਤੁਸੀਂ ਦੋ ਟੀਕੇ ਲਵਾਏ, ਅਜੇ ਤੁਸੀਂ ਡਾਕਟਰ ਨੂੰ ਹੋਰ ਪੈਸੇ ਦੇਣੇ ਆ।
ਨਹੀਂ, ਤੂੰ ਸ਼ੱਕ ਕਰਨ ਡਈ ਮੇਰੇ ਤੇ? ਚੱਲ ਆ, ਮੈਂ ਪੁਛਾ ਦਿੰਨਾ। ਪੁੱਛਣਾ ਜਾ ਕੇ ਡਾਕਟਰ ਨੂੰ।
ਮੈਂ ਸ਼ੱਕ ਸ਼ੁੱਕ ਨਹੀਂ ਕਰਨ ਡਈ ਹੈਗੀ ਵੀ, ਪਰ ਮੈਨੂੰ ਸਹੀ ਨਹੀਂ ਲੱਗਾ ਤੁਹਾਡੀਆਂ ਆਹ ਗੱਲਾਂ ਜਿਹੜੀਆਂ ਹੈਗੀਆਂ। ਉਂਝ ਵੀ ਮੰਮੀ ਕਹਿੰਦੇ ਰਹਿੰਦੇ ਇਹ ਟਿਕਦਾ ਨਹੀਂ ਹੈਗਾ ਵੀ।
ਇੱਥੇ ਲਾਤਾ ਮੋਟਰਸਾਈਕਲ, ਅੰਦਰ ਨਹੀਂ ਖੜਿਆ?
ਇੱਧਰ ਆ, ਬਹਿ ਇੱਥੇ, ਪੈਰ ਉੱਤੇ ਕਰ ਇੱਥੇ।
ਕੀ ਆ?
ਤੂੰ ਕਰ ਤੇ ਸਹੀ। ਮੈਂ ਇਹੋ ਜਿਹਾ ਕੰਮ ਕਦੀ ਕੀਤਾ ਨਹੀਂ ਹੈਗਾ। ਮੈਂ ਤੇਰੇ ਲਈ ਕੁਛ ਲਿਆਂਦਾ।
ਦਿਖਾਓ।
ਮੰਮੀ ਕਿੱਥੇ ਆ?
ਤੁਸੀਂ ਤਾਂ ਸ਼ਰਮਾਉਣ ਹੀ ਬੜਾ ਡਏ ਆ। ਮੰਮੀ ਤੇ ਜੀਤਾ ਘਰੇ ਆ।
ਮੈਨੂੰ ਇਹ ਆ ਵੀ ਕਿਤੇ ਵੇਖ ਲੈਣ, ਮੈਨੂੰ ਮਖੌਲ ਬੜੇ ਕਰਨੇ।
ਲਿਆਓ, ਦੱਸੋ ਤੇ ਸਹੀ ਕੀ ਲਿਆਂਦਾ ਵਾ? ਇਹ ਕੀ ਆ?
ਦੇਖ ਲਾ ਆਪੇ।
ਹਾਏ, ਝਾਂਜਰਾਂ! ਮੈਨੂੰ ਬੜੀ ਰੀਝ ਸੀ ਇਹਨਾਂ ਦੀ। Thank ਯੂ.
ਸੋਹਣੀਆਂ ਵਾ?
ਹਾਂਜੀ।
ਚੱਲ ਪਾ ਲਾ ਫਿਰ ਪੈਰੀ।
ਤੁਸੀਂ ਪਾਓ।
ਅੱਛਾ, ਲਿਆਵਾਂ ਵੀ ਮੈਂ ਤੇ ਪਾਵਾਂ ਵੀ ਮੈਂ।
ਲੈ ਫਿਰ ਕੀ ਆ, ਜੇ ਗਿਫਟ ਦਿੱਤਾ ਆ ਤੇ ਪਿਆਰ ਨਾਲ ਦਓ ਹਾਂ ਗਿਫਟ।
ਉਹ ਪਿਆਰ ਨਾਲ ਹੀ ਆ ਬਾਬਾ, ਮੈਨੂੰ ਪਤਾ ਜੀਤਾ ਨੇ ਮੁੜ ਕੇ ਮੈਨੂੰ ਮਖੌਲ ਬੜੇ ਕਰਨੇ ਆ।
ਨਹੀਂ ਕਰਦੀ।
ਕਰਨੇ ਆ ਨਾ, ਕਰਦੀ ਕਿਉਂ ਨਹੀਂ?
ਉਹ ਸਗੋਂ ਮੈਨੂੰ ਆਪ ਕਹਿੰਦੀ ਸੀ ਕਿ ਭਾਬੀ ਤੁਹਾਡੇ ਪੈਰ ਸੁੰਨੇ ਆ ਤੇ ਵੀਰ ਨੂੰ ਮੈਂ ਕਹੂੰਗੀ ਤੁਹਾਨੂੰ ਝਾਂਜਰਾਂ ਲਿਆ ਕੇ ਦੇਵੇ। ਉਹਨੇ ਹੀ ਕਿਹਾ ਹੋਣਾ ਪੱਕਾ ਤੁਹਾਨੂੰ।
ਨਹੀਂ ਨਹੀਂ, ਕਿਹਾ ਨਹੀਂ ਮੈਨੂੰ, ਮੈਂ ਸੁਣ ਲਿਆ ਸੀ ਇੱਕ ਦਿਨ। ਪੈਂਦੀ ਕਿੱਦਾਂ ਵਾ? ਇਦਾਂ ਪੈਣੀ ਆ ਨਾ?
ਲੈ ਪੁੱਠੀਆਂ ਸਿੱਧੀਆਂ ਕਰਕੇ ਪਾਓ।
ਉਹ ਤੁਹਾਡੀ ਨੂੰ ਕਦੇ ਪਵਾਈਆਂ ਹੋਣ ਕਿਸੇ ਦੇ ਤੇ ਤਾਂ ਨਾ। ਅੱਛਾ ਇਦਾਂ ਵਾ।
ਕਿਸੇ ਦੇ ਆਏ ਹਾਏ ਆ ਲਓ।
ਅੱਛਾ ਜੀ, ਇਹੋ ਤੇ ਫਿਰ ਗੱਲ ਤੋਂ ਪਤਾ ਲੱਗਦਾ ਨਾ ਵੀ ਮੇਰਾ ਕਿਸੇ ਦੇ ਨਾਲ ਕੋਈ ਚੱਕਰ ਨਹੀਂ ਹੈਗਾ ਵਿਆਹ ਤੋਂ ਪਹਿਲਾਂ। ਉਹ ਪੈ ਜਾ।
ਉਹ ਲਿਆਓ ਬਾਬਾ।
ਨਹੀਂ ਨਹੀਂ, ਸਹੀ ਆ ਹੁਣ।
ਸਹੀ ਆ, ਸਹੀ ਆ।
ਮੇਰੀ ਸੁਣ ਲੈ ਗੱਲ, ਦੇ ਕੇ 500 ਰੁਪਇਆ ਤੇ ਲੱਗੀ ਮੇਰੇ ਤੇ ਰੋਹ ਪਾਉਣ। ਬੜਾ ਮੈਨੂੰ ਲੱਖ ਰੁਪਇਆ ਦਿੱਤਾ ਸੀ ਨਾ ਜਿਹੜਾ ਮੈਂ ਤੈਨੂੰ ਹਿਸਾਬ ਦੇਵਾਂ। ਮੇਰੀ ਮਾਂ ਨਾ ਬਣ, ਅੱਗੇ ਉਹ ਨਹੀਂ ਮੇਰੀ ਜਾਨ ਖਾਣੋਂ ਹਟਦੀ, ਹੁਣ ਤੂੰ ਵੀ ਲੱਗੀ ਉਹ ਕੰਮ ਕਰਨ। ਦਿਮਾਗ ਖਰਾਬ ਕੀਤਾ ਚੌਣੇ ਨੇ। ਹੁਣੇ ਮੈਂ ਜਾਨਾ ਨਾ ਆਪਣੇ ਕਿਸੇ ਯਾਰ ਦੋਸਤ ਕੋਲ, 500 ਰੁਪਇਆ ਲਿਆ ਕੇ ਤੇ ਤੇਰੇ ਮੱਥੇ 'ਚ ਮਾਰਦਾ।
ਕਿੰਨੇ ਦੀਆਂ ਆਈਆਂ?
ਤੂੰ ਕਿੰਨੇ ਨੂੰ ਛੱਡ ਹਾਂ, ਤੈਨੂੰ ਇਸ ਗੱਲ ਦੇ ਨਾਲ ਕੀ? ਸੋਹਣੀਆਂ ਨੇ।
ਸੋਹਣੀਆਂ ਬਾਬਾ, ਬਹੁਤ ਸੋਹਣੀਆਂ। ਤੁਸੀਂ ਲਿਆਂਦੀਆਂ ਨਾ, ਤੁਹਾਡੀ ਲਿਆਂਦੀ ਜਿਹੜੀ ਵੀ ਚੀਜ਼ ਆ ਨਾ, ਦੁਨੀਆ ਤੋਂ ਵੱਖਰੀ ਆ ਤੇ ਪਿਆਰੀ ਆ ਤੇ ਬਹੁਤ ਸੋਹਣੀ ਆ।
ਅੱਛਾ ਜੀ,
ਹਾਂਜੀ।
ਸਾਡਾ ਇੱਧਰ ਕਲੇਸ਼ ਨਹੀਂ ਮੁੱਕਣ ਡਿਆ। ਇਹ ਕਿੱਡਾ ਸਾਲਾ ਰੋਮੀਓ ਬਣਿਆ, ਕਿੱਡੀਆਂ ਝਾਂਜਰਾਂ ਡਿਆ ਪੈਰਾਂ 'ਚ ਪਾਉਣ।
ਚੱਲ ਚੰਗਾ ਮੈਂ ਉੱਠਾਂ, ਇੱਥੇ ਮੰਮੀ ਨੇ ਮੈਨੂੰ ਵੇਖ ਲਿਆ ਨਾ, ਮੈਂ ਆਖਣਾ ਗੋਡੇ ਨਾਲ ਲੱਗ ਕੇ ਬਹਿ ਗਿਆ ਆਣ ਕੇ।
ਲੈ ਕਿੰਨਾ ਸੰਗਦੇ ਆ, ਕਿੰਨੀਆਂ ਸੋਹਣੀਆਂ ਆ। ਮੰਨਣਾ ਪਊ ਵੈਸੇ ਇਹਨਾਂ ਦੀ ਪਸੰਦ ਨੂੰ। ਇੰਨੀਆਂ ਸੋਹਣੀਆਂ ਝਾਂਜਰਾਂ ਤੇ ਮੈਂ ਆਪਣੇ ਲਈ ਆਪ ਵੀ ਨਹੀਂ ਡਿਸਾਈਡ ਕਰਨੀਆਂ। ਲਾਈਟ ਵੇਟ ਜੀਆਂ। ਚੱਲ
ਹਾਏ, ਮੈਂ ਨਾ ਵਿੱਕੀ ਨੂੰ ਜ਼ਿਆਦਾ ਹੀ ਬੋਲ ਦਿੱਤਾ ਵਾ। ਨਾਲੇ ਮੈਨੂੰ ਪੈਸਿਆਂ ਵਾਲੀ ਗੱਲ ਨਹੀਂ ਸੀ ਕਹਿਣੀ ਚਾਹੀਦੀ। ਗੁੱਸਾ ਤੇ ਫਿਰ ਉਹਨਾਂ ਨੇ ਮੈਨੂੰ ਕਰਨਾ ਹੀ ਕਰਨਾ। ਹੁਣ ਇੱਦਾਂ ਕਰਦੀ ਆ, ਇਹਨਾਂ ਨੂੰ ਮਨਾ ਲਿਆਉਂਦੀ ਆ, ਨਹੀਂ ਤੇ ਇਹਨਾਂ ਨੇ ਗੁੱਸੇ 'ਚ ਹੀ ਬੈਠੇ ਰਹਿਣਾ ਬਾਹਰ।
ਚੱਲ ਮਣਾ, ਲਿਆ ਹੀ ਦੇ ਮੈਗੀ ਇਹਨੂੰ। ਇੱਧਰ ਝਾਂਜਰਾਂ ਲਿਆ ਲਿਆ ਕੇ ਦੇਣ ਡਿਆ ਵਾ, ਤੂੰ ਮੈਗੀ ਨਹੀਂ ਲਿਆ ਕੇ ਦੇ ਸਕਦਾ? ਨਾਲੇ ਜੇ ਮੈਂ ਇਹਦੇ ਨਾਲ ਵੀ ਵਿਗਾੜ ਲਈ ਤਾਂ ਕਿੱਦਾਂ ਗੱਲ ਬਣੂਗੀ? ਮਾਤਾ ਨਾਲ ਤੇ ਅੱਗੇ ਵਿਗੜੀ ਫਿਰਦੀ ਮੇਰੀ। ਆ ਲੈ ਫੜ ਮੈਗੀ ਬਣਾ ਲਾ।
ਦਿਮਾਗ ਖਰਾਬ ਹੋ ਗਿਆ ਵਾ?
ਆਹੋ, ਹੋ ਗਿਆ ਮੇਰਾ ਦਿਮਾਗ ਖਰਾਬ।
ਕਰ ਦੂੰਗਾ ਫਿਰ ਮੈਂ ਸੈੱਟ, ਮੈਨੂੰ ਸੈੱਟ ਵੀ ਕਰਨਾ ਆਉਂਦਾ ਵਾ। ਕੀ ਬਿਮਾਰੀ ਪਈ ਆ ਨਾ?
ਨਾ, ਤੁਹਾਨੂੰ ਤੇ ਭਲਾ ਪਤਾ ਹੀ ਨਹੀਂ ਬਿਮਾਰੀ ਮੈਨੂੰ ਕੀ ਪਈ ਆ।
ਹੈ ਵੇ, ਕੀ ਹੋਇਆ ਵਾ? ਕਾਹਦਾ ਤਮਾਸ਼ਾ ਲਾਇਆ ਤੁਸੀਂ?
ਉਹ ਮੰਮੀ, ਮੈਂ ਨਹੀਂ ਤਮਾਸ਼ਾ ਲਾਇਆ, ਤਮਾਸ਼ਾ ਤਾਂ ਡਈ ਆ ਲਾਉਣ। ਪਹਿਲਾਂ ਮੈਗੀ ਨੂੰ ਮਰਨ ਡਈ ਸੀ, ਹੁਣ ਮੈਂ ਲਿਆ ਕੇ ਦਿੱਤੀ ਆ ਤੇ ਪਤਾ ਨਹੀਂ ਆਉਂਦੇ ਨੂੰ ਕਿਹੜੇ ਭੂਤ ਚੁੰਬੜ ਗਏ ਆ, ਇਹਨੂੰ ਚੁੱਕ ਕੇ ਪਰਾਂ ਮਾਰੀ ਗੇਟ 'ਚ।
ਮੰਮੀ, ਭੂਤ ਮੈਨੂੰ ਨਹੀਂ ਚੰਬੜੇ, ਭੂਤ ਤੇ ਇਹਨਾਂ ਦੇ ਕੱਢਣ ਵਾਲੇ ਹੋਏ ਆ। ਇਹਨਾਂ ਨੂੰ ਪੁੱਛੋ ਇਹ ਕਿਹੜੇ ਲੱਛਣ ਕਰਦੇ ਫਿਰਦੇ ਆ। ਤੁਹਾਡੀਆਂ ਸਾਰੀਆਂ ਕਰਤੂਤਾਂ ਦਾ ਮੈਨੂੰ ਪਤਾ ਲੱਗ ਗਿਆ ਆ।
ਇਹਨੂੰ ਕਿੱਦਾਂ ਪਤਾ ਲੱਗ ਗਿਆ ਕਿ ਮੈਂ ਨਸ਼ਾ ਪਤਾ ਕਰਦਾ ਆ? ਮੈਂ ਤਾਂ ਕੋਈ ਗੱਲ ਵੀ ਸ਼ੋਅ ਨਹੀਂ ਹੋਣ ਦਿੱਤੀ ਤੇ ਨਾ ਹੀ ਹੁਣ ਕਦੀ ਘਰ ਕੀਤਾ ਆ। ਇਹਦੇ ਹੱਥ ਕਿਹੜਾ ਸਬੂਤ ਲੱਗ ਗਿਆ ਵਾ?
ਖੁੱਲ ਗਏ ਨਖੱਤੇ ਦੇ ਅੱਜ ਭੇਤ। ਬੜੇ ਚਿਰ ਦਾ ਇਹਨੂੰ ਮੈਂ ਕਹਿੰਦੀ ਹਾਂ, ਹਟ ਜਾ, ਹਟ ਜਾ, ਛੱਡ ਦੇ ਮਾੜੇ ਕੰਮ, ਨਖੱਤਾ ਨਹੀਂ ਛੱਡਦਾ। ਹੁਣ ਉਹਨੂੰ ਲੱਗ ਗਿਆ ਈ ਸਾਰਾ ਹੀ ਅੱਜ ਪਤਾ। ਹੁਣ ਚੰਗਾ ਰਹਿ ਗਿਆ ਆ। ਬੜਾ ਤੈਨੂੰ ਮੈਂ ਸਮਝਾਉਂਦੀ ਹੁੰਦੀ ਸੀ ਵੀ ਆਪਣੇ ਮਾੜੇ ਲੱਛਣਾਂ ਨੂੰ ਸੁਧਾਰ ਲਾ, ਪਰ ਤੂੰ ਮੇਰੀ ਇੱਕ ਨਹੀਂ ਮੰਨੀ। ਹੁਣ ਚੰਗਾ ਰਹਿ ਗਿਆ ਨਾ?
ਹਾਏ ਮੰਮੀ, ਇਹਦਾ ਮਤਲਬ ਕਿ ਤੁਹਾਨੂੰ ਵੀ ਪਹਿਲਾਂ ਪਤਾ ਸੀ ਕਿ ਮੇਰੇ ਮੁੰਡੇ ਦੇ ਲੱਛਣ ਨਹੀਂ ਚੰਗੇ, ਇਹਦੀਆਂ ਕਰਤੂਤਾਂ ਨਹੀਂ ਜੇ ਸਹੀ ਹੈਗੀਆਂ। ਮੈਂ ਤੇ ਆਪ ਵਿਆਹ ਕਰਾ ਕੇ ਇੱਥੇ ਫਸ ਗਈ ਆ। ਮੈਂ ਸੋਚਿਆ ਸੀ ਕਿ ਇਹ ਮੈਨੂੰ ਪਿਆਰ ਕਰਦਾ ਵਾ। ਹਾਏ ਰੱਬਾ, ਮੈਂ ਤੇ ਆਪਣੇ ਘਰਦਿਆਂ ਤੋਂ ਵੀ ਬੇਮੁਖ ਹੋ ਗਈ ਆ, ਮੈਂ ਤੇ ਫਸ ਗਈ ਆ। ਹੁਣ ਮੈਂ ਕਿਹੜੇ ਪਾਸੇ ਜਾਵਾਂ? ਮੇਰੇ ਕੋਲ ਤੇ ਕੋਈ ਰਾਹ ਵੀ ਨਹੀਂ ਹੈਗਾ। ਮੇਰੀ ਤੇ ਜ਼ਿੰਦਗੀ ਤਬਾਹ ਹੋ ਗਈ ਇਸ ਘਰ ਦੇ ਵਿੱਚ ਆਉਣ ਕਰਕੇ। ਹਾਏ ਮੰਮੀ, ਹਾਏ ਓ ਰੱਬਾ, ਕਲਯੁਗ ਆ ਗਿਆ ਈ। ਉਹ ਮਾਂ ਨੂੰ ਵੀ ਸਾਰੀਆਂ ਗੱਲਾਂ ਦਾ ਪਤਾ ਸੀ, ਪਰ ਮੇਰੇ ਤੋਂ ਪਰਦੇ ਪਾਈ ਗਏ, ਪਾਈ ਗਏ। ਜੇ ਰੱਬਾ ਤੂੰ ਮੇਰੀ ਕਿਤੇ ਸੁਣਦਾ ਵਾ ਨਾ, ਹੁਣ ਹੀ ਐਸੇ ਟਾਈਮ ਤੇ ਮੈਨੂੰ ਇਹਨਾਂ ਦੇ ਸਾਹਮਣੇ ਮੌਤ ਦੇ ਦੇ, ਮੈਂ ਇਹਨਾਂ ਦੇ ਸਾਹਮਣੇ ਦਮ ਤੋੜ ਜਾ। ਮੈਂ ਨਹੀਂ ਇਸ ਘਰ ਦੇ ਵਿੱਚ ਰਹਿ ਸਕਦੀ, ਮੈਂ ਨਹੀਂ ਤੇ ਰਹਿ ਸਕਦੀ।
ਕੀ ਐਵੇਂ ਬਕਵਾਸ ਕਰੀ ਜਾਨੀ ਆ? ਦੱਸ ਮੈਨੂੰ ਕਿਹੜੀ ਕਰਤੂਤ ਦਾ ਪਤਾ ਲੱਗਾ? ਕੀ ਸਬੂਤ ਆ ਤੇਰੇ ਕੋਲ? ਦੱਸ।
ਮੈਨੂੰ ਸਾਰੀਆਂ ਕਰਤੂਤਾਂ ਦਾ ਤੁਹਾਡੀਆਂ ਦਾ ਪਤਾ ਲੱਗ ਗਿਆ।
ਉਹ ਦੱਸ ਤੇ ਸਹੀ, ਕੀ ਸਬੂਤ ਆ ਤੇਰੇ ਕੋਲ?
ਜਦੋਂ ਤੁਸੀਂ ਮੇਰੇ ਨਾਲ ਲੜ ਕੇ ਬਾਹਰ ਬੈਠੇ ਸੀ, ਤੁਸੀਂ ਉਹਨਾਂ ਦੀ ਵਹੁਟੀ ਵੱਲ ਵੇਖਣ ਡਏ ਸੀ।
ਹਾਂ, ਕੋਈ ਹਾਲ ਨਹੀਂ ਤੇਰਾ।
ਦੁਰ ਫਿਟੇ ਮੂੰਹ ਤੁਹਾਡੇ ਦੋਵਾਂ ਦੇ, ਕਰਾਉਣੀਆਂ ਲਵ ਮੈਰਿਜਾਂ ਤੇ ਕਰਨੇ ਸ਼ੱਕ ਇੱਕ ਦੂਜੇ ਤੇ।
ਉਹ ਮੰਮੀ, ਮੈਂ ਕਿਹੜਾ ਇੱਥੇ ਜਾ ਕੇ ਕੀਤਾ ਵਾ? ਮੈਂ ਤਾਂ ਉੱਥੇ ਉਦਾਂ ਸੋਬੀ ਜਾ ਕੇ ਬਹਿ ਗਿਆ, ਉਹ ਪਰਲੇ ਬੰਨੇ ਬੈਠੇ ਸੀ ਤੇ 10 ਬੰਦੇ ਦਾ ਧਿਆਨ ਪੈ ਹੀ ਜਾਂਦਾ ਜੇ ਕੋਈ ਲਾਗੇ ਕੰਧ ਤੇ ਬੈਠਾ ਹੋਵੇ ਤੇ। ਜੇ ਮੈਂ ਵੇਖ ਲਿਆ ਤੇ ਫਿਰ ਕੀ ਹੋਇਆ, ਮੈਂ ਲਾ ਲਿਆ ਕੁਛ ਉਹਨਾਂ ਦਾ?
ਅੱਛਾ, ਸਬੱਬੀ ਉੱਥੇ ਜਾ ਕੇ ਬਹਿ ਗਏ ਤੁਸੀਂ, ਹੋਰ ਕਿਤੇ ਜਾ ਕੇ ਕਿਉਂ ਨਹੀਂ ਬਹਿ ਗਏ ਹੈਗੇ? ਜਾਣ ਕੇ ਜਾਣ ਬੁੱਝ ਕੇ ਤੁਸੀਂ ਉਸ ਕੰਧ ਦੇ ਲਾਗੇ ਬੈਠੇ ਜੇ, ਤੁਸੀਂ ਸੰਦੀਪ ਨੂੰ ਵੇਖਣ ਦੇ ਮਾਰੇ। ਜੇ ਤੁਹਾਨੂੰ ਉਹਦੇ ਨਾਲ ਇੰਨਾ ਹੀ ਜ਼ਿਆਦਾ ਪਿਆਰ ਸੀ ਨਾ, ਜੇ ਮੈਂ ਹੁਣ ਸੱਚੀ ਸੁਣਾਈ ਤੇ ਅੱਗ ਤੁਹਾਨੂੰ ਬੜੀ ਲੱਗਣੀ, ਫਿਰ ਉਹਨੂੰ ਛੱਡਿਆ ਕਾਹਤੋਂ ਸੀ? ਕਰਾ ਲੈਣਾ ਸੀ ਉਹਦੇ ਨਾਲ ਵਿਆਹ।
ਮੇਰਾ ਦਿਮਾਗ ਨਾ ਖਰਾਬ ਕਰ। ਉਹ ਕੱਲੀ ਬੈਠੀ ਸੀ ਉੱਥੇ, ਕੌਣ ਵੀ ਬੈਠਾ ਸੀ ਲਾਗੇ।
ਓਏ ਹੋਏ ਹੋਏ, ਹਾਏ ਮੈਂ ਮਰ ਜਾ ਮੰਮੀ, ਇੰਨਾ ਜ਼ਿਆਦਾ ਝੂਠ। ਉਹ ਕੱਲੀ ਬੈਠੀ ਸੀ ਐਨ ਮੂੰਹ ਕਰਕੇ ਤੇ ਤੁਸੀਂ ਉਹਦੇ ਵੱਲ ਵੇਖਣ ਡਏ ਸੀ।
ਹਾਏ ਹਾਏ, ਤੇ ਅੱਖਾਂ 'ਚ ਮਿਰਚਾਂ ਪਾ ਲਿਆ ਕਰੋ ਜਦੋਂ ਬਹਿੰਦਾ ਵਾ।
ਇਹਦਾ ਮਤਲਬ ਕਿ ਪਿੰਡ 'ਚ ਜਾਂ ਬਾਹਰ ਜਾ ਕੇ ਜਿਹਦੇ ਨਾਲ ਮਰਜ਼ੀ ਉਹ ਵੇਖੇ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਹਨਾ?
ਹਾਂ, ਵੇਖਣ ਦਾ ਵੀ ਕੋਈ ਡਰ ਹੁੰਦਾ ਵੀ ਵੇਖ ਲਿਆ ਕਿਸੇ ਵੱਲ।
ਮਾਤਾ, ਤੂੰ ਚੁੱਪ ਕਰ। ਜੇ ਹਾਂ ਗੱਲ ਆ ਨਾ, ਮੇਰੇ ਨਾਲ ਚੱਲ ਆ, ਹੁਣੇ ਪੁੱਛ ਲੈਨੇ ਉਹਨਾਂ ਨੂੰ। ਕੱਲੀ ਬੈਠੀ ਕਿ ਦੋਵੇਂ ਬੈਠੇ ਸੀ?
ਉਹ ਜਾਣ ਦੋ, ਜਾਣ ਦੋ, ਮੈਨੂੰ ਤੁਹਾਡੇ ਤੇ ਨਹੀਂ ਯਕੀਨ ਹੈਗਾ ਤੇ ਮੈਂ ਉਹਨਾਂ ਤੇ ਕਿੱਦਾਂ ਯਕੀਨ ਕਰ ਲਾਂ?
ਉਹਨਾਂ ਨੇ ਝੂਠ ਬੋਲਣਾ ਵਾ?
ਝੂਠ ਬੋਲਣਾ ਵਾ। ਤੁਹਾਡੇ ਨਾਲ ਮੈਂ ਵਿਆਹ ਕਰਾਇਆ, ਤੁਸੀਂ ਝੂਠ ਬੋਲੀ ਜਾਣ ਡੇ ਜੇ।
ਉਹ ਕੋਈ ਝੂਠ ਝਾਠ ਨਹੀਂ ਬੋਲਣ ਡਿਆ ਮੈਂ। ਜੱਟ ਨੇ ਆਪ ਜਵਾਬ ਦਿੱਤਾ ਵਾ ਉਹਨੂੰ ਆਪ।
ਆਹੋ, ਮੈਨੂੰ ਵੀ ਪਤਾ ਵਾ ਕਿ ਜੱਟ ਨੇ ਆਪ ਹੀ ਜਵਾਬ ਦਿੱਤਾ ਵਾ, ਪਰ ਹੁਣ ਜੱਟ ਪਛਤਾਉਣ ਵੀ ਬੜਾ ਡਿਆ, ਕਿਉਂਕਿ ਹੁਣ ਮਨ ਨੂੰ ਚੰਗੀ ਜੋ ਲੱਗਦੀ ਆ, ਤਾਂ ਹੀ ਕੰਧਾਂ ਥਾਣੀ ਵੇਂਹਦਾ ਰਹਿਣਾ, ਉਹਨੂੰ ਬਿਟਰ ਬਿਟਰ ਝਾਕਦਾ ਰਹਿਣਾ ਆ।
ਯੋਰ ਘੱਟ ਲਾ ਆਪਣਾ, ਡੇਲੇ ਬਾਹਰ ਡਿੱਗ ਪੈਣੇ ਤੇਰੇ। ਮੰਮੀ, ਸਮਝਾ ਲਾ ਇਹਨੂੰ, ਇਹਨੇ ਮੇਰੇ ਕੋਲ ਛਿੱਤਰ ਖਾ ਲੈਣੇ ਈ ਓ।
ਨਾ ਮੈਂ ਹੁਣ ਕਿਉਂ ਸਮਝਾਵਾਂ? ਮੇਰੇ ਨਾਲ ਲੜੋ, ਮਰੋ, ਜੋ ਮਰਜ਼ੀ ਕਰੋ। ਜਦੋਂ ਤੈਨੂੰ ਮੈਂ ਕਹਿੰਦੀ ਹੁੰਦੀ ਆ, ਉਦੋਂ ਤਾਂ ਤੈਨੂੰ ਮੇਰੀਆਂ ਗੱਲਾਂ ਕੌੜੀਆਂ ਬੜੀਆਂ ਲੱਗਦੀਆਂ ਹੁੰਦੀਆਂ ਸੀ। ਅਜੇ ਤੇ ਉਹ ਦਿਨ ਆਉਣੇ ਆ ਜਿੱਦਣ ਇਹਨੇ ਤੇਰੇ ਸਿਰ 'ਚ ਛਿੱਤਰ ਮਾਰਿਆ ਕਰਨੇ ਆ ਤੇ ਤੂੰ ਚੁੱਪ ਕਰਕੇ ਬਹਿ ਕੇ ਖਾ ਲੈਣੇ ਆ।
ਬੱਲੇ ਤੇਰੇ ਮਾਤਾ, ਤੂੰ ਨਾ ਕੋਈ ਚੱਜ ਦੀ ਗੱਲ ਕਰੀਂ। ਮੈਨੂੰ ਤੇਰੇ ਤੋਂ ਇਹੋ ਹੀ ਉਮੀਦ ਸੀ। ਉਹ ਤੂੰ ਤਾਂ ਅੱਗੇ ਨਹੀਂ ਮੇਰੀ ਕਦੀ ਹੋਈ ਤੇ ਹੁਣ ਕਿੱਥੋਂ ਹੋ ਜਾਣਾ ਵਾ? ਛਿੱਤਰ ਮਰਾਲਾ ਮੇਰੇ ਸਿਰ ਦੇ ਵਿੱਚ।
ਉਹ ਮੈਨੂੰ ਸਾਰਾ ਹੀ ਪਤਾ, ਜਿਹੜਾ ਕੰਮ ਹੋਣਾ ਹੋਵੇ ਪਤਾ ਮੈਨੂੰ ਇਹੋ ਕੁਝ ਹੋਣਾ।
ਮੰਮੀ, ਓਦਾਂ ਨਾ ਤੁਹਾਡੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ ਹੈਗੀ, ਤੁਸੀਂ ਤੇ ਬਲਦੀ ਤੇ ਜ਼ਿਆਦਾ ਹੀ ਤੇਲ ਪਾਉਂਦੇ ਜੇ।
ਜਾਨ, ਚੁੱਪ ਕਰਕੇ ਜਾ ਕੇ ਬਹਿ ਜਾ, ਗਿੱਠ ਲੰਮੀ ਤੇ ਤੇਰੀ ਜ਼ਬਾਨ ਵਾ।
ਮੰਮੀ, ਮੇਰੀ ਗਿੱਠ ਲੰਮੀ ਜ਼ਬਾਨ ਤੇ ਤੁਹਾਨੂੰ ਦਿਖ ਗਈ, ਆਪਣੇ ਮੁੰਡੇ ਦੀਆਂ ਨਜ਼ਰਾਂ ਨਹੀਂ ਦਿਖਦੀਆਂ ਜਿਹੜੀਆਂ ਥਾਂ ਥਾਂ ਤੇ ਘੁੰਮਦੀਆਂ ਫਿਰਦੀਆਂ? ਉਹਨੂੰ ਵੀ ਤੁਸੀਂ ਕਹਿ ਸਕਦੇ ਆ ਕਿ ਇੱਕ ਥਾਂ ਤੇ ਟਿਕਾ ਲਾ।
ਮੇਰੇ ਮੁੰਡੇ ਦੀਆਂ ਨਜ਼ਰਾਂ ਇੱਕ ਥਾਂ ਟਿਕੀਆਂ ਸੀ, ਤੂੰ ਹੀ ਉਹਦੀਆਂ ਨਜ਼ਰਾਂ ਘੁਮਾਈਆਂ ਵਾ। ਹੁਣ ਕਿਉਂ ਰੋਣ ਡਈ ਆ?
ਮੈਂ ਤੇ ਕਿਤੇ ਵੀ ਨਹੀਂ ਉਹਦੀਆਂ ਘੁਮਾਈਆਂ ਹੈਗੀਆਂ ਵੀ।
ਤੇਰੇ ਤੋਂ ਮਗਰ ਲੱਗ ਗਿਆ ਤੇ ਤੂੰ ਉਹਨੂੰ ਆਪਣੇ ਲਾ ਲਿਆ, ਤਾਂ ਹੀ ਉਹਨੇ ਉਹਨੂੰ ਛੱਡ ਦਿੱਤਾ।
ਛੱਡ ਦਿੱਤਾ ਇੱਥੇ।
ਹੁਣ ਤੂੰ ਵੇਖਣ ਤੋਂ ਵੀ ਉਹ ਤੇ ਪਾਬੰਦੀਆਂ ਲਾਉਣ ਡਿਆ ਪਿਆ ਵੀ ਉਧਰ ਨੂੰ ਵੇਂਹਦਾ ਹੀ ਕਿਉਂ ਵਾ ਉਹ?
ਤੇ ਕਿਉਂ ਵੇਖਦਾ ਵਾ? ਜਿਹਨੂੰ ਛੱਡ ਹੀ ਦਿੱਤਾ, ਜਵਾਬ ਹੀ ਦੇ ਦਿੱਤਾ, ਜਿਹਨੂੰ ਹੋਈ ਕਹਿੰਦੀ ਗਈ ਆ।
ਹਾਏ ਹਾਏ, ਨੀ ਵੇਖਣ ਚ ਵੀ ਕੋਈ ਡਰ ਹੁੰਦਾ ਵਾ? ਕੋਈ ਬੰਦਾ ਕਿਸੇ ਵੱਲ ਵੇਖ ਵੀ ਨਹੀਂ ਸਕਦਾ।
ਅੱਛਾ, ਅੱਜ ਤੁਸੀਂ ਆਂਹਦੇ ਕੋਈ ਗੱਲ ਨਹੀਂ ਵੇਖ ਸਕਦਾ ਆ, ਕੱਲ ਨੂੰ ਅਗਲੇ ਦੇ ਘਰ ਚੱਲ ਜੂਗਾ, ਪਰਸੋਂ ਕਿਸੇ ਦੇ ਘਰ ਚੱਲ ਜੂਗਾ।
ਹਾਏ ਨੀ ਮੇਰੀ ਇਹ ਕਿਸਮਤ ਏ, ਨੀ ਇਹ ਜਿੰਨੀ ਠਾਂ ਨੂੰ ਤੇ ਓਨੀ ਇਹ ਤਾਂਹ ਨੂੰ।
ਉਨੀ ਤਾਂ ਨੂੰ।
ਨੀ ਕਿੱਦਾਂ ਉਹਦੇ ਘਰ ਚੱਲ ਜੂਗਾ? ਜਾਇਆ ਜਾਂਦਾ ਕਿਸੇ ਦੇ ਘਰ? ਚੁੱਪ ਕਰਕੇ ਬਹਿ ਜਾ, ਬਹੁਤੀਆਂ ਗੱਲਾਂ ਨਾ ਬਣਾ।
ਮੈਂ ਤੇ ਆਨੀ ਤਾਂ ਕੋਈ ਜਾਵੇ, ਇਹਦੀਆਂ ਲੱਤਾਂ ਕੋਈ ਤੋੜੇ, ਫਿਰ ਤੁਹਾਨੂੰ ਦੋਵਾਂ ਮਾਂ ਪੁੱਤਾਂ ਨੂੰ ਪਤਾ ਲੱਗੂ।
ਉਦੋਂ ਤੇ ਮੇਰੇ ਮੁੰਡੇ ਦਾ ਖਹਿੜਾ ਨਹੀਂ ਛੱਡਿਆ।
ਅੱਛਾ, ਖਹਿੜਾ ਮੈਂ ਨਹੀਂ ਛੱਡਿਆ? ਉਹ ਖਹਿੜਾ ਤੇ ਤੁਸੀਂ ਦੋਵਾਂ ਮਾਂ ਪੁੱਤਾਂ ਨੇ ਨਹੀਂ ਛੱਡਿਆ, ਮੂੰਹ ਚੁੱਕ ਕੇ ਸਾਡੇ ਘਰ ਤੁਰੇ ਆਏ ਸੀ। ਨਾ।
ਐਵੇਂ ਕੁੱਤੇ ਵਾਲੀ ਬਕਵਾਸ ਕਰੀ ਜਾਂਦੀ ਹੈ। ਜੇ ਮੈਂ ਕੁਛ ਕਹਿ ਨਹੀਂ ਡਿਆ ਤੇ ਤੇਰਾ ਕੋਈ ਹੱਕ ਨਹੀਂ ਬਣਦਾ ਮੇਰੀ ਮਾਂ ਦੇ ਅੱਗੇ ਕੂਣ ਦਾ। ਮੈਂ ਭਾਵੇਂ ਜਿੱਦਾਂ ਮਰਜ਼ੀ ਆਪਣੀ ਮਾਂ ਨਾਲ ਲੜਾਂ, ਤੂੰ ਮੇਰੀਆਂ ਰੀਸਾਂ ਨਾ ਕਰ, ਮੈਂ ਤੈਨੂੰ ਦੱਸਣ ਡਿਆ ਈ ਓ। ਚੁੱਪ ਕਰਕੇ ਨਾ ਇੱਥੇ ਬਹਿ ਜਾ।
ਤੇ ਮੰਮੀ, ਮੈਨੂੰ ਮੰਮੀ ਕਿਉਂ ਬੋਲਦੇ ਪਏ ਆ?
ਬੋਲਦੇ ਆ ਤੈਨੂੰ, ਇੱਥੇ ਮਾਰ।
ਵੇਖਾਂ ਗਿੱਠ ਲੰਮੀ ਇਹਦੀ ਜ਼ਬਾਨ ਹੋ ਗਈ ਆ, ਕਿੰਨਾ ਬਕਵਾਸ ਕਰਦੀ ਆ।
ਉਹ ਮਾਤਾ, ਬੱਸ ਕਰ ਹੁਣ ਤੂੰ ਵੀ, ਐਵੇਂ ਨਾ ਰੌਲਾ ਪਾਈ ਜਾ।
ਆ ਜਾ ਦਫਾ ਹੋ ਤੂੰ ਵੀ ਜਾ ਕੇ।
ਕਿੱਥੇ ਦਫਾ ਹੋ? ਉਹਨੂੰ ਆਪਣੇ ਗਾੜੀ ਬੋਲਣ ਗਜਾਈ ਜਾਣ ਡਈ ਆ।
ਹਾਂ,
ਜਿੰਨਾ ਤੂੰ ਬੋਲੇਗੀ ਨਾ, ਓਨਾ ਗਾੜੀ ਉਹਨੇ ਬਕਵਾਸ ਕਰਨਾ ਆ। ਚੁੱਪ ਕਰਕੇ ਨਾ ਆਰਾਮ ਨਾਲ ਬਹਿ, ਸ਼ਾਂਤੀ ਦਾ ਦਾਨ ਵੀ ਬਖਸ਼ਿਆ ਕਰੋ।
ਆਪੇ ਉਹਨੂੰ ਗਜਾ ਲਿਆ ਈ ਉਹ ਤੇ ਆਪੇ ਹੁਣ ਮੈਨੂੰ ਕਹਿਣ ਡਿਆ ਪਿਆ ਆ, ਉਹਨੂੰ ਨਜਿੱਠਦਾ ਰਿਹਾ ਕਰ।
ਪ੍ਰੀਤ ਦੀ ਚਾਚੀ ਦਾ ਫੋਨ। ਚੱਲ ਆਪੇ ਆਉਂਦੀ ਆ ਨਹਾ ਕੇ ਤੇ ਕਰ ਲੂਗੀ ਆ ਕੇ, ਹੁਣ ਮੈਂ ਕੀ ਚੁੱਕਣਾ। ਪਤਾ ਨਹੀਂ ਕਦੋਂ ਆਉਣਾ ਈ ਆ। ਚੱਲ ਚੁੱਕ ਲੈਨੇ ਆ, ਪੁੱਛ ਲੈਨੇ ਕੀ ਕਹਿੰਦੀ। ਸਤਿ ਸ਼੍ਰੀ ਅਕਾਲ ਚਾਚੀ ਜੀ। ਹਾਂਜੀ, ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਆਪਣੇ? ਉਹ ਪ੍ਰੀਤ ਡਈ ਸੀ ਨਹਾਉਣ ਤੇ ਮੈਂ ਤਾਂ ਕਰਕੇ ਮੈਂ ਕਿਹਾ ਚੁੱਕਿਆ ਨਹੀਂ, ਮੈਂ ਕਿਹਾ ਆਉਂਦੀ ਆ ਤੇ ਫੇਰ ਹੀ ਕੋਈ ਨਹੀਂ ਕਰ ਲੂਗੀ ਗੱਲ। ਹਾਂਜੀ ਹਾਂਜੀ। ਕੋਈ ਨਹੀਂ, ਮਾਰ ਲਾਂਗੇ ਗੇੜਾ। ਨਹੀਂ, ਆਉਂਦੀ ਆ ਨਹਾ ਕੇ ਤੇ ਕੋਈ ਨਹੀਂ ਕਰ ਲੈਣਾ ਸਲਾਹ, ਜਿੱਦਾਂ ਕਹੂਗੀ ਉਦਾਂ ਕਰ ਲਾਂਗੇ। ਉਹ ਬਸ ਤੁਹਾਨੂੰ ਪਤਾ ਹੀ ਆ, ਫਿਰ ਮੈਂ ਤਾਂ ਨਹੀਂ ਗਾਂਹ ਆਇਆ, ਮੈਂ ਕਿਹਾ ਪਤਾ ਨਹੀਂ ਕੀ ਗੱਲਬਾਤ ਹੋਣੀ ਆ, ਤਾਂ ਕਰਕੇ ਫਿਰ ਮੈਂ ਪਿੱਛੇ ਖਲੋਤਾ ਰਿਹਾ। ਨਹੀਂ, ਉਹਨੇ ਤਾਂ ਦੱਸਿਆ ਮੈਨੂੰ ਸਗੋਂ ਆ ਕੇ, ਬੜਾ ਵਧੀਆ ਚਲੋ ਲੱਗਾ ਮੈਨੂੰ ਵੀ ਤੁਹਾਡਾ ਸੁਭਾਅ, ਤੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਆਪਾਂ ਮਾਰਾਂਗੇ ਗੇੜਾ। ਹਾਂਜੀ, ਚਲੋ ਠੀਕ ਆ ਫਿਰ। ਹੈਂ, ਆਹ ਆਉਂਦੀ ਆ ਤੇ ਮੈਂ ਦੱਸ ਦਿੰਦਾ ਉਹਨੂੰ ਤੁਹਾਡਾ ਫੋਨ ਆਇਆ ਸੀ। Okay, bye. ਪ੍ਰੀਤ, ਆਹ ਤੇਰੀ ਚਾਚੀ ਦਾ ਫੋਨ ਆਇਆ ਸੀ, ਕਹਿਣ ਡਈ ਸੀ ਗੱਲ ਕਰਨੀ ਆ।
ਤੇ ਕੋਈ ਨਹੀਂ, ਮੈਂ ਕਰ ਲੂੰਗੀ ਗੱਲ, ਫੜਾ ਦੇ ਮੇਰਾ ਫੋਨ।
ਨਾਲੇ ਉਹ ਕਹਿਣ ਡਈ ਸੀ ਵੀ ਆਇਓ ਕਿਸੇ ਦਿਨ ਸਾਡੇ ਕੋਲ ਦੋਵੇਂ ਜਾਣੇ।
ਕੋਈ ਨਹੀਂ, ਚੱਲ ਜਾਂਗੇ।
ਗੱਲ ਤਾਂ ਸੁਣ, ਕੀ ਹੋ ਗਿਆ ਵਾ ਤੈਨੂੰ?
ਮੈਨੂੰ ਕੁਛ ਨਹੀਂ ਹੋਇਆ, ਬਸ ਮੈਂ ਨਹੀਂ ਕਿਸੇ ਨਾਲ ਬੋਲਣਾ ਹੈਗਾ।
ਇੱਧਰ ਆ, ਮੇਰੀ ਗੱਲ ਸੁਣ।
ਵਿੱਕੀ, ਮੇਰੀ ਬਾਂਹ ਛੱਡੋ, ਮੈਂ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਕਰਨੀ।
ਉਹ ਗੱਲ ਤੇ ਸੁਣ ਯਾਰ, ਬਹਿ ਕੇ ਗੱਲ ਕਰਦੇ ਐ, ਐਵੇਂ ਭਾਰਾ ਸਿਰ ਪਈ ਜਾਣ ਡਈ ਆ।
ਜਦੋਂ ਮੈਂ ਕਹਿੰਦੀ ਮੈਂ ਕੋਈ ਗੱਲ ਕਰਨੀ ਨਹੀਂ, ਫਿਰ ਕਹੀ ਜਾਂਦੇ ਅਹੇ ਬਹਿ ਕੇ ਗੱਲ ਕਰਦੇ ਆ।
ਹੱਦ ਹੋ ਗਈ ਆ।
ਕੀ ਹੱਦ ਹੋ ਗਈ? ਨਹੀਂ, ਕੀ ਹੱਦ ਹੋ ਗਈ?
ਜੇ ਮੇਰੀ ਗੱਲ ਸੁਣ ਲੇਗੀ ਤੇ ਕੀ ਹੋ ਚੱਲਿਆ?
ਜਿਹਨੂੰ ਵੇਖਣਾ ਨਾ ਉਹਨੂੰ ਵੇਖੋ, ਠੀਕ ਹੈ ਨਾ? ਮੇਰੇ ਨਾਲ ਕੋਈ ਗੱਲ ਨਹੀਂ ਕਰਨੀ, ਉਹਦੇ ਨਾਲ ਕਰਨੀ ਗੱਲ ਜਾ ਕੇ ਕਰੋ ਜਾ।
ਉਹ ਇੱਕੋ ਗੱਲ ਨੂੰ ਲੈ ਲੈ ਕੇ ਬਾਰ-ਬਾਰ ਪਈ ਜਾਨੀ ਆ। ਮੈਂ ਨਹੀਂ ਵੇਖਣ ਡਿਆ ਉਹਨੂੰ, ਉਦਾਂ ਮਾੜਾ ਜਿਹਾ ਧਿਆਨ ਪੈ ਗਿਆ, ਉਹ ਝਾਂਜਰਾਂ ਲੈ ਕੇ ਆਇਆ ਸੀ ਉਹਦੇ ਵਾਸਤੇ ਕਵਲ, ਉਹ ਡਿਆ ਸੀ ਪਾਉਣ ਤੇ ਮੈਂ ਉਹ ਡਿਆ ਪਿਆ ਵੇਖਣ।
ਨਖੱਤੇ ਦੇ ਪੱਲੇ ਹੀ ਕੁੱਖ ਨਹੀਂ ਹੈਗਾ। ਕੱਲ ਦਾ ਮੂੰਹ ਉਹਨੇ ਕਾਹਦਾ ਵੱਟ ਲਿਆ, ਕਿਤੇ ਤਰਲਿਆਂ ਤੇ ਹੀ ਆ ਗਿਆ, ਤਰਲੇ ਹੀ ਲਈ ਗਿਆ ਵਾ। ਦਫਾ ਹੋਣਾ ਨਾ ਹੋਵੇ ਤੇ।
ਐਵੇਂ ਨਾ ਬਹਾਨੇ ਜੇ ਨਾ ਮਰੀ ਜਾਓ, ਛੱਡੋ ਮੇਰੀ ਬਾਂਹ। ਉੱਥੇ ਬੈਠੀ ਹੋਣੀ, ਜਾਓ ਉਹਨੂੰ ਵੇਖੀ ਜਾਓ ਚੁੱਪ ਕਰਕੇ।
ਉਹ ਕੀ ਤੂੰ ਇੱਕੋ ਗੱਲ ਦੇ ਮਗਰ ਪੈ ਰਹੀ ਆ, ਹੈਂ? ਇੱਥੇ ਆ, ਮੇਰੀ ਗੱਲ ਸੁਣ, ਇੱਥੇ ਬਹਿ, ਇੱਥੇ ਬਹਿ ਜਾ।
ਸੱਚੀ ਸਹੁੰ ਲੱਗੇ ਤੇਰੀ, ਜੇ ਮੈਂ ਉਹਨੂੰ ਵੇਖਣ ਡਿਆ ਹੋਵਾਂ ਤੇ ਸਹੁੰ ਲੱਗੇ ਤੇਰੀ।
ਆਹੋ, ਖਾ ਲਓ ਮੇਰੀ ਝੂਠੀ ਸਹੁੰ। ਕਹਿੰਦੇ ਹੋਣੇ ਕਿ ਮਰ ਵੀ ਜਾਊਗੀ ਤੇ ਕੀ ਫਰਕ ਪੈਣਾ, ਇਹਦੇ ਕਿਹੜੇ ਪਿੱਛੇ ਆਉਣ ਡਿਆ ਕੋਈ ਇੱਥੇ ਮਿਲਣ ਇਹਨੂੰ ਮਿਲਣ।
ਯਾਰ ਨਾ ਇਦਾਂ ਦੀਆਂ ਗੱਲਾਂ ਕਰ। ਦੱਸ, ਉਹ ਜੀਣ ਮਰਨ ਦੇ ਵਾਅਦੇ ਕੀਤੇ ਆਪਾਂ, ਜੇ ਤੂੰ ਮਰ ਗਈ ਤੇ ਮੈਂ ਜਿੰਦਾ ਰਹੂੰਗਾ? ਮੈਂ ਵੀ ਮਗਰੇ ਮਰ ਜਾਣਾ ਤੇਰੇ, ਵੇਖੀ ਜਾਈ।
ਪਤਾ ਮੈਨੂੰ ਕਿੰਨਾ ਦੁੱਖ ਲੱਗਣ ਡਿਆ, ਮੇਰਾ ਤੇ ਸੱਚੀ ਦਿਲ ਪਾੜ ਕੇ ਦੋ ਥਾਈਂ ਹੋ ਗਿਆ ਜਦੋਂ ਦੇ ਮੈਨੂੰ ਇਹ ਗੱਲ ਦਾ ਪਤਾ ਲੱਗਾ ਵਾ।
ਨਾ ਇੰਨਾ ਸੋਚ, ਤੂੰ ਜਾਣ ਕੇ ਗਲਤ ਮਤਲਬ ਕੱਢੀ ਜਾਣ ਡਈ। ਜਦੋਂ ਮੈਂ ਤੇਰੀ ਸਹੁੰ ਖਾਣ ਡਿਆ, ਮੈਂ ਇਦਾਂ ਦਾ ਕੰਮ ਕਰ ਸਕਦਾ? ਉਹ ਦੋਵੇਂ ਜੀ ਬੈਠੇ ਸੀ ਉੱਥੇ, ਮੇਰਾ ਮਾੜਾ ਜਿਹਾ ਉਦਾਂ ਧਿਆਨ ਪੈ ਗਿਆ। ਮਾੜੀ ਕਿਸਮਤ ਮੇਰੀ ਕਿ ਜਦੋਂ ਤੂੰ ਆਈ ਆ ਕਿਤੇ ਉਹ ਕੌਲ ਉਹਦੇ ਲਾਗੋਂ ਉੱਠ ਕੇ ਚਲ ਗਿਆ ਵਾ ਤੇ ਤੂੰ ਉਹਨੂੰ ਕੱਲੀ ਨੂੰ ਵੇਖ ਲਿਆ। ਉਹ ਦੋਵੇਂ ਜੀ ਬੈਠੇ ਸੀ ਬਾਬਾ।
ਵਿੱਕੀ, ਤੇ ਮੈਨੂੰ ਸੱਚੀ ਸੱਚੀ ਦੱਸੋ, ਕੋਈ ਇਹੋ ਜਿਹੀ ਗੱਲ ਤੇ ਨਹੀਂ ਨਾ ਹੈਗੀ?
ਕੋਈ ਗੱਲ ਨਹੀਂ ਹੈਗੀ ਯਾਰ, ਕਿਹੋ ਜਿਹੀਆਂ ਗੱਲਾਂ ਕਰਦੀ ਆ ਤੂੰ? ਮੇਰੀ ਜ਼ਿੰਦਗੀ ਵਿੱਚ ਆਈ ਵੇਖ ਹੈ, ਉਹਨੂੰ ਮੈਂ ਆਪ ਜਵਾਬ ਦਿੱਤਾ ਆ। ਜੇ ਤੂੰ ਚੰਗੀ ਲੱਗੀ ਆ ਮੈਨੂੰ ਤਾਂ ਮੈਂ ਤੈਨੂੰ ਵਿਆਹ ਕੇ ਲਿਆਂਦਾ, ਨਹੀਂ ਤਾਂ ਉਹਦੇ ਨਾਲ ਤਾਂ ਮੇਰਾ ਰਿਸ਼ਤਾ ਹੋਇਆ ਹੀ। ਜੇ ਉਹ ਮੈਨੂੰ ਏਡੀ ਚੰਗੀ ਲੱਗਦੀ ਹੁੰਦੀ, ਦੱਸ ਮੈਂ ਵਿਆਹ ਕੇ ਨਾ ਲੈ ਆਉਂਦਾ ਉਹਨੂੰ? ਤੂੰ ਵੀ ਕਮਾਲ ਹੀ ਕਰਦੀ ਆ, ਪਤਾ ਨਹੀਂ ਹੱਦ ਹੋ ਗਈ ਤੇਰੇ ਵਾਲੀ। ਇੰਨਾ ਮੈਂ ਤੇਰੇ ਨਾਲ ਪਿਆਰ ਕੀਤਾ ਤੇ ਉੱਤੋਂ ਸ਼ੱਕ ਕਰਦੀ ਆ ਫਿਰ।
ਚਲੋ ਵਿੱਕੀ, ਗਲਤੀ ਹੋ ਗਈ, ਸੌਰੀ। ਵੇਖ ਲਓ ਹੁਣ ਗੁੱਸੇ ਨਾ ਹੋ ਮੇਰੇ ਨਾਲ।
ਗਲਤੀ ਹੋ ਗਈ, ਹੁਣ ਸੌਰੀ ਕਰਨ ਦਾ ਕੀ ਫਾਇਦਾ? ਇੰਨਾ ਮੇਰੇ ਨਾਲ ਤੂੰ ਲੜੀ, ਇੰਨਾ ਮੰਮੀ ਨਾਲ ਲੜੀ, ਇੰਨਾ ਖੂਨ ਸਾੜਿਆ।
ਮੈਨੂੰ ਵੀ ਫਿਰ ਗੁੱਸਾ ਆ ਗਿਆ। ਮੈਨੂੰ ਤੇ ਇਹ ਲੱਗਾ ਕਿ ਤੁਹਾਨੂੰ ਉਹ ਚੰਗੀ ਲੱਗਦੀ ਹੋਣੀ ਆ, ਤਾਂ ਕਰਕੇ ਤੁਸੀਂ ਹੁਣ ਉਹਨੂੰ ਵੇਖਣ ਡੇ ਆ।
ਏਦਾਂ ਕਿਸੇ ਨੂੰ ਵੇਖਣ ਡਿਆ ਪਓ ਫਿਰ ਇਹੋ ਜਿਹੀ ਉਹ ਤੁਹਾਨੂੰ ਚੰਗਾ ਲੱਗਦਾ ਨਾ ਤੁਸੀਂ ਤਾਂ ਅਗਲੇ। ਉਹ ਛੱਤੀਆਂ ਜਾਣਿਆਂ ਤੇ ਨਿਗਾਹ ਵੱਜਦੀ ਆ, ਦਿਹਾੜੀ ਵਿੱਚ ਕਿੰਨੇ ਜਾਣੇ ਮਿਲਦੇ ਆ, ਕਿੰਨਿਆਂ ਵੱਲ ਵੇਖੀਦਾ, ਇਹਦਾ ਮਤਲਬ ਕਿ ਸਾਰੇ ਫਿਰ ਚੰਗੇ ਹੀ ਲੱਗਦੇ ਆ?
ਚਲ ਠੀਕ ਆ, ਗਲਤੀ ਹੋ ਗਈ। ਤੁਸੀਂ ਕਹਿ ਤਾ ਨਾ ਕਿ ਨਹੀਂ ਮੈਂ ਵੇਖਦਾ ਉਹਦੇ ਵੱਲ।
ਗਲਤੀ ਹੋ ਗਈ ਹੁਣ। ਨਾਲੇ ਉਹ ਚਾਚੀ ਤੇਰੀ ਕਹਿਣ ਡਈ ਸੀ ਫੋਨ ਤੇ ਵੀ ਆਇਓ ਸਾਡੇ ਕੋਲ, ਕਿੱਦਾਂ ਕਰਨੀ ਆ?
ਵਿੱਕੀ, ਨਹੀਂ ਜਾਣਾ ਚਾਚੀ ਕੋਲ।
ਕਿਉਂ, ਕੀ ਗੱਲ, ਜਾਣਾ ਕਿਉਂ ਨਹੀਂ?
ਵੇਖੋ, ਜੇ ਆਪਾਂ ਚਾਚੀ ਕੋਲ ਜਾਂਦੇ ਆ, ਲਾਗੇ ਮੰਮੀ ਨੇ ਮੈਨੂੰ ਮਨਾ ਕਰ ਦਿੱਤਾ ਆਉਣ ਤੋਂ। ਇਸ ਹਿਸਾਬ ਨਾਲ ਮੰਮੀ ਦੀ ਵੀ ਬੇਇੱਜ਼ਤੀ ਆ ਤੇ ਮੇਰੀ ਵੀ। ਤਾਂ ਕਰਕੇ ਮੈਂ ਚਾਹੁੰਦੀ ਆ ਕਿ ਜੇ ਮੈਂ ਉੱਧਰ ਨਹੀਂ ਜਾਣਾ ਤੇ ਮੈਂ ਚਾਚੀ ਹੁਣਾਂ ਕੋਲ ਵੀ ਨਹੀਂ ਜਾਇਆ ਕਰਨਾ।
ਹੱਦ ਕਰਨ ਡਈ ਆ। ਚਾਚੀ ਤੇਰੀ ਦਾ ਹੁਣ ਤੇਰੇ ਨਾਲ ਇੰਨਾ ਵਿਵਹਾਰ ਚੰਗਾ ਆ, ਹੈ ਪ੍ਰੇਮ ਪਿਆਰ ਵੀ ਹੈਗਾ ਆ। ਜੇ ਤੂੰ ਹੁਣ ਉੱਥੇ ਜਾਏਂਗੀ ਚਾਚੀ ਕੋਲ ਨਾ, ਤਾਂ ਮੰਮੀ ਵੱਲ ਵੀ ਫੇਰ ਹੀ ਗੱਲ ਬਣਨੀ ਆ। ਜੇ ਤੂੰ ਕਹੇਂਗੀ ਮੈਂ ਬਿਲਕੁਲ ਹੀ ਆਉਣ ਜਾਣ ਛੱਡ ਦਿੰਨੀ ਆ, ਤਾਂ ਫਿਰ ਮੰਮੀ ਵਾਲੇ ਪਾਸੇ ਵੀ ਗੱਲ ਭੁੱਲ ਜਾ, ਫਿਰ ਉਧਰ ਵੀ ਨਹੀਂ ਕੁਛ ਬਣਨਾ ਹੈਗਾ।
ਹਾਏ, ਇਹ ਤੇ ਮੈਨੂੰ ਵੀ ਪਤਾ ਵਾ ਕਿ ਚਾਚੀ ਬਹੁਤ ਕਰਦੀ ਆ, ਚੰਗੀ ਵੀ ਬੜੀ ਆ, ਪਰ ਤੁਹਾਨੂੰ ਫਿਰ ਵੀ ਪਤਾ ਹੀ ਆ।
ਵੇਖ ਮੇਰੀ ਗੱਲ ਸੁਣ, ਜਦੋਂ ਤੂੰ ਆਪਣੀ ਚਾਚੀ ਕੋਲ ਜਾਣਾ ਵਾ ਨਾ, ਤੇਰੀ ਮਾਂ ਨੂੰ ਇਸ ਗੱਲ ਦਾ ਪਤਾ ਲੱਗਾ, ਉਹਦੇ ਵੀ ਦਿਲ 'ਚ ਤਾਰ ਵੱਜਣੀ ਆ ਕਿ ਮੇਰੀ ਧੀ ਆਈ ਆ। ਭਾਵੇਂ ਜਿੱਦਾਂ ਮਰਜ਼ੀ ਆ ਨਾ, ਪਿਆਰ ਤਾਂ ਕਿਤੇ ਨਾ ਕਿਤੇ ਹੈਗਾ ਹੀ ਆ ਤੇਰੇ ਨਾਲ। ਕੱਲੀ ਕੱਲੀ ਆ ਤੂੰ, ਫਿਰ ਕੀ ਆ? ਹਾਂ ਗੱਲ ਨਾ ਹੁਣ ਸੋਚ।
ਚਲੋ ਵੇਖ ਲਓ ਫਿਰ, ਜਿੱਦਾਂ ਤੁਹਾਨੂੰ ਸਹੀ ਲੱਗਦਾ। ਤੁਸੀਂ ਜੋ ਵੀ ਕਹੋਗੇ, ਮੈਂ ਤੇ ਉੱਦਾਂ ਉੱਦਾਂ ਹੀ ਜਾਣਾ ਤੁਹਾਡੇ ਮਗਰ ਮਗਰ।
ਚੱਲ ਠੀਕ ਆ, ਮੈਂ ਤਾਂ ਕਹਿਣ ਡਿਆ ਫਿਰ ਚੱਲਦੇ ਆ। ਦੱਸ ਫਿਰ ਕਦੋਂ ਜਾਣਾ?
ਜਾਣਾ ਰੁਕ ਕੇ ਜਾਂਦੇ ਆ, ਜੇ ਥੋੜ੍ਹੇ ਦਿਨ ਤੇ ਹੋਏ ਹੋ ਕੇ ਆਏ ਆ। ਹੂੰ।
ਚੱਲ ਵੇਖ ਲੈ, ਮਰਜ਼ੀ ਆ ਤੇਰੀ, ਜਦੋਂ ਕਹੇਂਗੀ ਉਦੋਂ ਚੱਲ ਪਾਂਗੇ, ਮੈਂ ਤਾਂ ਤਿਆਰ ਹੀ ਆ। ਠੀਕ ਆ,
ਕੋਈ ਨਹੀਂ, 2-3 ਦਿਨਾਂ ਤੱਕ ਚੱਲ ਜਾਂਗੇ ਫਿਰ, ਹੈਂ।
ਚੱਲ ਆ ਫਿਰ ਹੁਣ ਮੈਗੀ ਨੂੰ ਲਾ ਪਿਆਰ ਵਾਲਾ ਤੜਕਾ, ਕੱਲ ਦੀ ਤਾਂ ਟੁੱਟ ਭੱਜ ਗਈ ਹੋਣੀ ਆ। ਹੈਂ?